ਸਾਂਝਾ ਫੋਰਮ, ਏਕਤਾ ਮੰਚ ਤੇ ਬਿਜਲੀ ਬੋਰਡ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਅੱਜ ਆਪਾਂ ਰਾਮਪੁਰੇ ਵਿਖੇ ਰੋਸ ਰੈਲੀ ਕਰਨਾ ਕਰ ਰਹੇ ਹਾਂ। ਪਹਿਲਾਂ ਵਾਲੇ ਬੁਲਾਰਿਆਂ ਨੇ ਤੁਹਾਨੂੰ ਵਿਸਥਾਰ ਜਾਣਕਾਰੀ ਦਿੱਤੀ ਆ। ਸਮੇਂ ਦਾ ਖਿਆਲ ਰੱਖਦੇ ਹੋਏ ਸਮਾਂ ਬਹੁਤ ਹੋ ਗਿਆ ਤੇ ਆਪਾਂ ਅਰਥੀ ਵੀ ਦੋਸਤ ਇਹ ਸਸਕਾਰ ਕਰਨਾ ਵਾ। ਪਹਿਲਾਂ ਵਾਲੇ ਬੁਲਾਰਿਆਂ ਨੇ ਦੱਸਿਆ ਕਿ ਸਾਡੇ ਰਿਟਾਇਰੀ ਕਾਮਿਆਂ ਨੇ ਦੱਸਿਆ ਕਿ ਜੇ ਬਿਜਲੀ ਬੋਰਡ ਸੀ, ਇਹ ਇੱਕ ਕਮਾਊ ਪੁੱਤ ਅਦਾਰਾ ਸੀ, ਰੋਡਵੇਜ਼ ਸੀ, ਇਹ ਇੱਕ ਕਮਾਊ ਪੁੱਤ ਅਦਾਰਾ ਸੀ। ਸਮੇਂ ਦੀਆਂ ਸਰਕਾਰਾਂ ਨੇ ਹੌਲੀ ਹੌਲੀ, ਭਾਵੇਂ ਅਕਾਲੀਆਂ ਦੀ ਸਰਕਾਰ ਆਈ, ਕਾਂਗਰਸ ਦੀ ਸਰਕਾਰ ਆਈ, ਆਪਾਂ ਲਗਾਤਾਰ ਲੜਾਈ ਦੇ ਮੈਦਾਨ ਵਿੱਚ ਬਿਜਲੀ ਬੋਰਡ ਦੇ ਮੁਲਾਜ਼ਮ ਰਹੇ। ਮੇਰੇ ਦੋਸਤੋ, ਤੁਸੀਂ ਬਹਾਦਰ ਬਿਜਲੀ ਕਾਮੇ ਹੋ, ਕਿਉਂਕਿ ਜਿਨ੍ਹਾਂ ਨੇ ਸਤਾਰਾਂ ਵਾਰੀ ਬਿਜਲੀ ਬੋਰਡ ਨੂੰ ਟੁੱਟਣ ਤੋਂ ਬਚਾ ਕੇ ਰੱਖਿਆ। ਅੰਤ ਵਿੱਚ ਜੋ ਬਾਦਲ ਦੀ ਸਰਕਾਰ ਸੀ, ਉਦੋਂ ਆਪਣੀ ਕਿਸਾਨ ਵੀਰ ਹਾੜੀ ਦੀ ਫਸਲ ਵਿੱਚ ਰੁੱਝ ਗਏ, ਤਾਂ ਬਾਦਲ ਸਾਹਿਬ ਨੇ ਕਿਹਾ, ਮੈਨੂੰ ਮੇਰੇ ਮੁੰਡੇ ਸੁਖਬੀਰ ਦੀ ਸਹੁੰ ਕਿ ਮੈਂ ਬਿਜਲੀ ਬੋਰਡ ਦਾ ਨਿੱਜੀਕਰਨ ਨਹੀਂ ਕਰਦਾ, ਇਹਨੂੰ ਸਿਰਫ ਦੋ ਭਾਗਾਂ ਵਿੱਚ ਹੀ ਵੰਡਦਾ। ਮੇਰੇ ਦੋਸਤੋ, ਹੌਲੀ ਹੌਲੀ ਸਮਾਂ ਬੀਤਦਾ ਗਿਆ, ਇਹ ਸਰਕਾਰਾਂ ਆਪਣੇ ਦੇ ਬਾਹਰ ਕਰਦੀਆਂ ਰਹੀਆਂ ਨੇ। ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ ਕਿ ਦੋ ਬਿਜਲੀ ਬੋਰਡ ਦੀਆਂ ਦੋ ਡਿਵੀਜ਼ਨਾਂ ਨਿੱਜੀਕਰਨ ਹੋ ਗਿਆ, ਤਾਂ ਮੇਰੇ ਦੋਸਤੋ, ਸਾਨੂੰ ਏਕੇ ਦੇ ਨਾਲ ਇਹਨਾਂ ਦਾ ਵਿਰੋਧ ਕਰਨਾ ਚਾਹੀਦਾ। ਆਪਣੇ ਏਕਤਾ ਮੰਚ ਦੇ ਸੂਬਾ ਆਗੂ ਨੇ ਦੱਸਿਆ ਕਿ ਸਾਡੀ ਸਾਰੇ ਜਥੇਬੰਦੀਆਂ ਨਾਲ ਇੱਕ ਮੀਟਿੰਗ ਹੋ ਗਈ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਾਰੇ ਜਥੇਬੰਦੀਆਂ, ਜਿਹੜੇ ਜਥੇਬੰਦੀਆਂ ਨੇ ਰਜਿਸਟਰਡ ਹੋ ਚੁੱਕੀਆਂ ਨੇ, ਉਹਨਾਂ ਨੂੰ ਆਪਾਂ ਇਕੱਠੇ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੀ ਪ੍ਰੋਗਰਾਮ ਹੋਏਗਾ, ਆਪਾਂ ਡਟਵੇਂ ਰੂਪ ਵਿੱਚ ਉਹ ਪ੍ਰੋਗਰਾਮ ਲਾਗੂ ਕਰਨਾ। ਅੱਜ ਆਪਾਂ ਨੂੰ ਅਚਨਚੇਤ ਸਾਂਝਾ ਫੋਰਮ ਵੱਲੋਂ ਕਾਲ ਆਈ ਆ ਕਿ ਸਾਰੇ ਡਿਵੀਜ਼ਨਾਂ ਵਿੱਚ ਅਰਥੀਆਂ ਫੂਕਣੀਆਂ ਨੇ, ਇਹਦਾ ਰੋਸ ਪ੍ਰਗਟ ਕਰਨਾ। ਦੋਸਤੋ, ਜੇ ਆਪਾਂ ਰੋਸ ਪ੍ਰਗਟ ਕਰਦੇ ਆ, ਉਹਦਾ ਰਿਜ਼ਲਟ ਜ਼ਰੂਰ ਨਿਕਲਦਾ। ਆਪਾਂ ਪਹਿਲਾਂ ਇਕੱਲੇ ਖਬਰਾਂ ਹੀ ਲਵਾਈਆਂ ਸੀਗੀਆਂ, ਇਹ ਖਬਰਾਂ ਦਾ ਇੰਨਾ ਅਸਰ ਹੋਇਆ ਕਿ ਬਿਜਲੀ ਮੰਤਰੀ ਨੂੰ ਇਹਦਾ ਖੰਡਨ ਕਰਨਾ ਪਿਆ ਕਿ ਅਸੀਂ ਬਿਜਲੀ ਬੋਰਡ ਦੀਆਂ ਜਾਂ ਦੋ ਡਿਵੀਜ਼ਨਾਂ ਇਹਦਾ ਨਿੱਜੀਕਰਨ ਨਹੀਂ ਕਰਾਂਗੇ। ਪਰ ਦੋਸਤੋ, ਸਾਨੂੰ ਪਤਾ ਇਹ ਲੋਲੀਪੋਪ ਆ, ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਆਪਾਂ ਨੂੰ ਸਾਂਝਾ ਫੋਰਮ ਦਾ।